ਵਿਧਾਇਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਚੋਣਾਂ ਦਾ ਐਲਾਨ ਹੋ ਚੁੱਕਿਆ, ਕਿਸ ਤਰ੍ਹਾਂ ਦੀ ਤਿਆਰੀ ਹੈ ਨਾਭਾ ਦੇ ਵਿਧਾਇਕ ਦੀ?
ਸਾਡੀ ਤਿਆਰੀ ਪੂਰੀ ਹੈ। ਸਾਨੂੰ ਪਤਾ ਸੀ ਪਹਿਲਾਂ ਕਿ ਇਲੈਕਸ਼ਨ ਹੋਣੀ ਹੈ ਔਰ ਇਹ ਇਲੈਕਸ਼ਨ ਜਿਹੜੀ ਵਿਧਾਨ ਸਭਾ ਨਾਭਾ ਦੇ ਵਿੱਚ ਨਗਰ ਪੰਚਾਇਤ ਭਾਦਸੋਂ ਹੈ, 11 ਵਾਰਡ ਨੇ, ਉਹਦੇ ਵਿੱਚ 5-6 ਹਜ਼ਾਰ ਵੋਟ ਹੈ ਜੀ, ਉੱਥੇ ਇਲੈਕਸ਼ਨ ਹੋ ਰਹੀ ਹੈ ਔਰ ਇੱਕ ਸੀਟ ਜਿਹੜੀ ਹੈ ਨਗਰ ਕੌਂਸਲ ਨਾਭਾ ਦੇ ਵਿੱਚ 6 ਨੰਬਰ ਵਾਰਡ ਦੀ ਹੈ। ਸੋ ਅਸੀਂ ਸਾਰੀਆਂ ਸੀਟਾਂ ਤੇ ਬੜੀ ਮਜ਼ਬੂਤੀ ਨਾਲ ਇਲੈਕਸ਼ਨ ਲੜਾਂਗੇ।
11 ਭਾਦਸੋਂ ਦੇ ਵਿੱਚ ਤੇ ਇੱਕ ਨਾਭਾ ਦੇ ਵਿੱਚ ਉਮੀਦਵਾਰ ਨੇ ਜਿਹੜੇ ਉਹ ਐਲਾਨ ਦਿੱਤੇ ਗਏ ਨੇ ਪਾਰਟੀ ਵੱਲੋਂ, ਕਿ ਅਜੇ ਕੋਈ ਮੀਟਿੰਗਾਂ ਕਰਨੀਆਂ ਨੇ, ਕਿਸ ਜਾ ਕੇ?
ਦੇਖੋ, ਸਾਡਾ ਆਮ ਆਦਮੀ ਪਾਰਟੀ ਦਾ ਬੜਾ ਪ੍ਰੋਸੈਸ ਜਿਹੜਾ ਜੀ ਬੜਾ ਸਮੂਥਲੀ ਔਰ ਬੜਾ ਟਰਾਂਸਪੇਰੈਂਟ ਹੁੰਦਾ ਜੀ। ਅਸੀਂ ਜਿਹੜੇ ਜਿਹੜੇ ਵਾਰਡ ਦੇ ਵਿੱਚ ਕੋਈ ਇਲੈਕਸ਼ਨ ਲੜਨ ਚਾਹੁੰਦਾ, ਉਹਨਾਂ ਤੋਂ ਐਪਲੀਕੇਸ਼ਨਾਂ ਜਿਹੜੀਆਂ ਨੇ ਲੈ ਲਈਆਂ ਨੇ।
ਐਮਐਲਏ ਸਾਹਿਬ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੀ ਜਦੋਂ ਚੋਣਾਂ ਹੁੰਦੀਆਂ ਨੇ, ਜਿਹੜੇ ਪਾਰਟੀ ਦੀ ਮਿਹਨਤ ਦਿਨ ਰਾਤ ਵਰਕਰ ਕਰਦੇ ਨੇ, ਕਹਿੰਦੇ ਉਹਨਾਂ ਨੂੰ ਕਈ ਵਾਰੀ ਟਿਕਟਾਂ ਨਹੀਂ ਮਿਲਦੀਆਂ। ਜਦੋਂ ਪਾਰਟੀ ਰਾਜ ਭਾਗ ਦੇ ਵਿੱਚ ਹੁੰਦੀ ਆ ਤਾਂ ਕੋਈ ਅਕਾਲੀ ਦਲ ਚੋਂ, ਕੋਈ ਬੀਜੇਪੀ ਚੋਂ, ਕੋਈ ਕਾਂਗਰਸ ਚੋਂ ਆਏ ਹੁੰਦੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੇ ਨੇ। ਇਹ ਕੋਈ 12 ਸੀਟਾਂ ਦੇ ਇਹੋ ਜਿਹਾ ਤਾਂ ਨਹੀਂ ਆਮ ਆਦਮੀ ਪਾਰਟੀ ਕਰਨ ਜਾ ਰਹੀ ਨਾਭਾ ਦੇ ਭਾਦਸੋਂ ਦੇ ਵਿੱਚ?
ਦੇਖੋ, ਇਦਾਂ ਦਾ ਤਾਂ ਕੁਛ ਨਹੀਂ ਜੀ। ਰਾਜਨੀਤੀ ਦੇ ਵਿੱਚ ਸਮੀਕਰਨ ਹੁੰਦੀ ਹੈ, ਰਾਜਨੀਤੀ ਦੇ ਵਿੱਚ ਇੱਕ ਸੰਭਾਵਨਾ ਹੁੰਦੀ ਹੈ, ਰਾਜਨੀਤੀ ਦੇ ਵਿੱਚ ਇੱਕ ਚਿਹਰਾ ਹੁੰਦਾ, ਕਿਉਂਕਿ ਛੋਟੀ ਇਲੈਕਸ਼ਨ ਆ ਚਿਹਰੇ ਤੇ ਲੜੀ ਜਾਂਦੀ ਹੈ ਜੀ। ਔਰ ਸਮਾਜ ਜਿਹੜਾ ਹੈ, ਜਿਹੜਾ ਵਾਰਡ ਹੈ, ਉਹ ਦੇਖਦਾ ਕਿ ਸਾਡੇ ਲਈ ਕਿਹੜਾ ਬੈਨੀਫਿਟ ਹੈ, ਬੰਦੇ ਦਾ ਸੁਭਾਅ, ਬੰਦੇ ਦਾ ਬੋਲ ਚਾਲ, ਬੰਦੇ ਦਾ
ਹੋਣਗੇ ਜਿਹੜੇ ਕਾਂਗਰਸ 'ਚ ਰਾਜ ਭਾਗ 'ਚ ਰਹੇ, ਅਕਾਲੀ ਦਲ ਦੇ ਰਾਜ ਭਾਗ 'ਚ ਰਹੇ, ਉਹ ਚਿਹਰੇ ਤਾਂ ਨਹੀਂ ਕਿਤੇ ਉਤਾਰੇ ਜਾਣਗੇ?
ਨਹੀਂ, ਇਦਾਂ ਦੀ ਤਾਂ ਖੈਰ ਇਦਾਂ ਦੀ ਤਾਂ ਕੋਈ ਗੱਲ ਨਹੀਂ। ਜਿਹੜੇ ਸਾਡੇ ਪਿਛਲੇ ਲੰਮੇ ਸਮੇਂ ਤੋਂ 2.5 2.75 ਸਾਲ ਸਰਕਾਰ 'ਚ ਹੋ ਗਏ ਆ, ਜਿਹੜੇ ਆਲਰੇਡੀ ਐਮਸੀ ਸਾਡੇ ਨਾਲ ਕੰਮ ਕਰ ਰਹੇ, ਕੁਝ ਉਹਨਾਂ ਦੇ ਵਿੱਚੋਂ ਨੇ, ਕੁਝ ਨਵੇਂ ਚਿਹਰੇ ਆ ਜਿਹੜੇ ਆ, ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ।
ਪੰਜਾਬ ਦੇ ਵਿੱਚ ਕਾਰਪੋਰੇਸ਼ਨ ਤੇ ਨਗਰ ਕੌਂਸਲ, ਨਗਰ ਪੰਚਾਇਤਾਂ ਚੋਣਾਂ ਦਾ ਜਿਹੜਾ ਐਲਾਨ ਆ ਉਹ ਹੋ ਚੁੱਕਿਆ। ਗੱਲ ਨਾਭਾ ਹਲਕੇ ਦੀ ਕਰਨ ਜਾ ਰਹੇ ਹਾਂ। ਨਾਭਾ ਹਲਕੇ ਨਗਰ ਪੰਚਾਇਤ ਭਾਦਸੋਂ ਤੇ 11 ਵਾਰਡਾਂ ਦੇ ਵਿੱਚ ਜਿਹੜੀ ਚੋਣ ਹੋਣ ਜਾ ਰਹੀ ਹੈ, ਇੱਕ ਚੋਣ ਆ ਜਿਹੜੀ ਨਗਰ ਕੌਂਸਲ ਨਾਭਾ ਦੇ 6 ਨੰਬਰ ਵਾਰਡ ਦੇ ਵਿੱਚ ਹੋਣ ਜਾ ਰਹੀ ਹੈ। ਉਸ ਨੂੰ ਲੈ ਕੇ ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਨਾਲ ਗੱਲਬਾਤ ਕਰਾਂਗੇ। ਆਮ ਆਦਮੀ ਪਾਰਟੀ ਦੀ ਕਿਸ ਤਰ੍ਹਾਂ ਤਿਆਰੀ ਹੈ, ਕਦੋਂ ਨੇ ਜਿਹੜੇ ਉਮੀਦਵਾਰ ਐਲਾਨੇ ਜਾਣਗੇ, ਕੀ ਕੀ ਇਹ ਚੋਣਾਂ ਦੇ ਵਿੱਚ ਲੋਕਾਂ ਦੇ ਵਿੱਚ ਜਾਣਗੇ, ਕੀ ਕੀ ਵਾਅਦੇ ਕਰਨਗੇ ਲੋਕਾਂ ਦੇ ਨਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਿਧਾਇਕ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਚੋਣਾਂ ਦਾ ਐਲਾਨ ਹੋ ਚੁੱਕਿਆ, ਕਿਸ ਤਰ੍ਹਾਂ ਦੀ ਤਿਆਰੀ ਹੈ ਨਾਭਾ ਦੇ ਵਿਧਾਇਕ ਦੀ?
ਸਾਡੀ ਤਿਆਰੀ ਪੂਰੀ ਹੈ। ਸਾਨੂੰ ਪਤਾ ਸੀ ਪਹਿਲਾਂ ਕਿ ਇਲੈਕਸ਼ਨ ਹੋਣੀ ਹੈ ਔਰ ਇਹ ਇਲੈਕਸ਼ਨ ਜਿਹੜੀ ਵਿਧਾਨ ਸਭਾ ਨਾਭਾ ਦੇ ਵਿੱਚ ਨਗਰ ਪੰਚਾਇਤ ਭਾਦਸੋਂ ਹੈ, 11 ਵਾਰਡ ਨੇ, ਉਹਦੇ ਵਿੱਚ 5-6 ਹਜ਼ਾਰ ਵੋਟ ਹੈ ਜੀ, ਉੱਥੇ ਇਲੈਕਸ਼ਨ ਹੋ ਰਹੀ ਹੈ ਔਰ ਇੱਕ ਸੀਟ ਜਿਹੜੀ ਹੈ ਨਗਰ ਕੌਂਸਲ ਨਾਭਾ ਦੇ ਵਿੱਚ 6 ਨੰਬਰ ਵਾਰਡ ਦੀ ਹੈ। ਸੋ ਅਸੀਂ ਸਾਰੀਆਂ ਸੀਟਾਂ ਤੇ ਬੜੀ ਮਜ਼ਬੂਤੀ ਨਾਲ ਇਲੈਕਸ਼ਨ ਲੜਾਂਗੇ ਔਰ ਜਿਹੜੇ ਅਸੀਂ ਵਾਰਡਾਂ ਦੇ ਵਿੱਚ ਕੰਮ ਕੀਤੇ ਨੇ ਜਾਂ ਭਾਦਸੋਂ ਦੇ ਵਿੱਚ ਅਸੀਂ ਕੰਮ ਕੀਤੇ ਆ, ਉਹ ਜਾ ਕੇ ਦੱਸਾਂਗੇ। ਔਰ ਪੰਜਾਬ ਸਰਕਾਰ ਪਿਛਲੇ ਲੰਮੇ ਸਮੇਂ ਤੋਂ ਜਿਹੜੀ 600 ਯੂਨਿਟ ਬਿਜਲੀ ਮੁਫਤ ਦੀ ਸਹੂਲਤ ਦੇ ਰਹੀ ਹੈ, ਉਹ ਤੋਂ ਲੋਕ ਖੁਸ਼ ਨੇ ਔਰ ਲਗਾਤਾਰ ਨੌਕਰੀਆਂ ਮਿਲ ਰਹੀਆਂ ਨੇ ਬੱਚਿਆਂ ਨੂੰ, ਸ਼ਹਿਰਾਂ ਦੇ ਵਿੱਚ ਵੀ, ਪਿੰਡਾਂ ਦੇ ਵਿੱਚ ਵੀ 50,000 ਤੋਂ ਵੱਧ ਨੌਕਰੀਆਂ ਮਿਲ ਚੁੱਕੀਆਂ ਨੇ।
ਔਰ ਕਿਸਾਨਾਂ ਲਈ ਖੇਤਾਂ 'ਚ ਪਾਣੀ ਜਾ ਰਿਹਾ। ਅਗਰ ਸ਼ਹਿਰਾਂ ਦੀ ਗੱਲ ਕਰੀਏ, ਜੇ ਮੈਂ ਭਾਦਸੋਂ ਦੀ ਗੱਲ ਕਰਾਂ ਤਾਂ 3 ਕਰੋੜ ਰੁਪਏ ਦੇ ਨਾਲ ਅਸੀਂ ਸੀਵਰੇਜ ਦਾ ਕੰਮ ਮੁਕੰਮਲ ਕਰਵਾਇਆ। STP ਜਿਹੜਾ ਉਹ ਆਲਰੇਡੀ ਉਹਦਾ ਕੰਮ ਚੱਲ ਰਿਹਾ, 4 ਕਰੋੜ ਰੁਪਏ ਦੀ ਲਾਗਤ ਨਾਲ ਉਹ ਜਿਹੜਾ ਕੰਮ ਚੱਲ ਰਿਹਾ। ਔਰ ਹੁਣ ਅਸੀਂ 3 ਕਰੋੜ ਦੀਆਂ ਅਸੀਂ ਪ੍ਰਪੋਜ਼ਲਾਂ ਬਣਾ ਕੇ ਭੇਜੀ ਨੇ, ਜਿਹੜੀਆਂ ਅਪਰੂਵ ਹੋ ਗਈਆਂ ਨੇ, ਜਿਹਦੇ ਵਿੱਚ 4 ਦਰਵਾਜ਼ੇ ਨੇ ਜਿਹੜੇ ਭਾਦਸੋਂ ਦੇ ਵਿੱਚ ਉਹ ਬਣਨਗੇ ਜੀ, ਯਾਦਗਾਰੀ ਗੇਟ ਬਣਨਗੇ। ਉਸ ਤੋਂ ਇਲਾਵਾ ਭਾਦਸੋਂ ਸ਼ਹਿਰ ਦੇ ਵਿੱਚ ਜਿਹੜਾ ਗਲੀਆਂ ਨਾਲੀਆਂ ਦਾ ਕੰਮ, ਕੋਈ ਜਿਹੜਾ ਸੀਵਰੇਜ ਦਾ ਕੋਈ ਅਧੂਰਾ ਕੰਮ ਹੈ ਕੋਈ ਮਾੜਾ ਮੋਟਾ ਕਿਤੇ, ਉਹ ਸਾਰੇ ਜਿਹੜੇ ਕੰਮ ਕੀਤੇ ਜਾਣਗੇ ਜੀ।
ਬਿਲਕੁਲ, 11 ਭਾਦਸੋਂ ਦੇ ਵਿੱਚ ਤੇ ਇੱਕ ਨਾਭਾ ਦੇ ਵਿੱਚ ਉਮੀਦਵਾਰ ਨੇ ਜਿਹੜੇ ਉਹ ਐਲਾਨ ਦਿੱਤੇ ਗਏ ਨੇ ਪਾਰਟੀ ਵੱਲੋਂ ਕਿ ਅਜੇ ਕੋਈ ਮੀਟਿੰਗਾਂ ਕਰਨੀਆਂ ਨੇ, ਕਿਸ ਤਰ੍ਹਾਂ ਮੀਟਿੰਗਾਂ ਕਰੋਗੇ ਲੋਕਾਂ ਦੇ ਨਾਲ, ਵੋਟਰਾਂ ਦੇ ਨਾਲ ਜਾ ਕੇ?
ਦੇਖੋ, ਸਾਡਾ ਆਮ ਆਦਮੀ ਪਾਰਟੀ ਦਾ ਬੜਾ ਪ੍ਰੋਸੈਸ ਜਿਹੜਾ ਜੀ ਬੜਾ ਸਮੂਥਲੀ ਔਰ ਬੜਾ ਟਰਾਂਸਪੇਰੈਂਟ ਹੁੰਦਾ ਜੀ। ਅਸੀਂ ਜਿਹੜੇ ਜਿਹੜੇ ਵਾਰਡ ਦੇ ਵਿੱਚ ਕੋਈ ਇਲੈਕਸ਼ਨ ਲੜਨੀ ਚਾਹੁੰਦਾ, ਉਹਨਾਂ ਤੋਂ ਐਪਲੀਕੇਸ਼ਨਾਂ ਜਿਹੜੀਆਂ ਨੇ ਲੈ ਲਈਆਂ ਨੇ ਔਰ ਐਪਲੀਕੇਸ਼ਨਾਂ ਸਾਡੇ ਕੋਲ ਆ ਗਈਆਂ ਨੇ। ਅੱਜ ਸਾਡੀ ਮੀਟਿੰਗ ਹੈ ਹੁਣ ਪਟਿਆਲਾ ਸਰਕਟ ਹਾਊਸ, ਸਾਡੇ ਮੁੰਨੀਆ ਸਾਹਿਬ ਇੰਚਾਰਜ ਲੱਗੇ ਨੇ। ਅਸੀਂ ਸਾਰੇ MLA ਬਹਿ ਕੇ ਡਿਸਕਸ਼ਨ ਕਰਕੇ ਅਸੀਂ ਸਾਰੇ ਆਪਣੇ ਆਪਣੇ ਜਿੱਥੇ ਜਿੱਥੇ ਇਲੈਕਸ਼ਨ ਹੋ ਰਹੀ ਆ ਉਹਦੇ ਉੱਪਰ ਵਿਚਾਰ ਚਰਚਾ ਕਰਕੇ ਲਿਸਟਾਂ ਆਲਮੋਸਟ ਫਾਈਨਲ ਨੇ ਜੀ, ਤੇ ਅਸੀਂ ਅੱਜ ਕੱਲ੍ਹ ਦੇ ਵਿੱਚ ਉਮੀਦਵਾਰ ਜਿਹੜੇ ਆ ਐਲਾਨ ਦੇਣੇ ਆ ਜੀ।
ਬਿਲਕੁਲ MLA ਸਾਹਿਬ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ ਵੀ ਜਦੋਂ ਚੋਣਾਂ ਹੁੰਦੀਆਂ ਨੇ, ਜਿਹੜੇ ਪਾਰਟੀ ਦੀ ਮਿਹਨਤ ਦਿਨ ਰਾਤ ਵਰਕਰ ਕਰਦੇ ਨੇ, ਕਹਿੰਦੇ ਉਹਨਾਂ ਨੂੰ ਕਈ ਵਾਰੀ ਟਿਕਟਾਂ ਨਹੀਂ ਮਿਲਦੀਆਂ। ਜਦੋਂ ਪਾਰਟੀ ਰਾਜ ਭਾਗ ਦੇ ਵਿੱਚ ਹੁੰਦੀ ਆ ਤਾਂ ਕੋਈ ਅਕਾਲੀ ਦਲ ਚੋਂ, ਕੋਈ BJP ਚੋਂ, ਕੋਈ ਕਾਂਗਰਸ ਚੋਂ ਆਏ ਹੁੰਦੇ, ਉਹਨਾਂ ਨੂੰ ਟਿਕਟਾਂ ਦਿੱਤੀਆਂ ਜਾਂਦੇ ਨੇ। ਇਹ ਕੋਈ 12 ਸੀਟਾਂ ਦੇ ਇਹੋ ਜਿਹਾ ਤਾਂ ਨਹੀਂ ਆਮ ਆਦਮੀ ਪਾਰਟੀ ਕਰਨ ਜਾ ਰਹੀ ਨਾਭਾ ਤੇ ਭਾਦਸੋਂ ਦੇ ਵਿੱਚ?
ਦੇਖੋ, ਇੱਦਾਂ ਦਾ ਤਾਂ ਕੁਛ ਨਹੀਂ ਜੀ। ਰਾਜਨੀਤੀ ਦੇ ਵਿੱਚ ਸਮੀਕਰਨ ਹੁੰਦੇ ਆ, ਰਾਜਨੀਤੀ ਦੇ ਵਿੱਚ ਇੱਕ ਸੰਭਾਵਨਾ ਹੁੰਦੀ ਹੈ, ਰਾਜਨੀਤੀ ਦੇ ਵਿੱਚ ਇੱਕ ਚਿਹਰਾ ਹੁੰਦਾ, ਕਿਉਂਕਿ ਛੋਟੀ ਇਲੈਕਸ਼ਨ ਆ ਚਿਹਰੇ 'ਤੇ ਲੜੀ ਜਾਂਦੀ ਹੈ ਜੀ। ਔਰ ਸਮਾਜ ਜਿਹੜਾ ਹੈ, ਜਿਹੜਾ ਵਾਰਡ ਹੈ, ਉਹ ਦੇਖਦਾ ਕਿ ਸਾਡੇ ਲਈ ਕਿਹੜਾ ਬੈਨੀਫਿਟ ਆ। ਬੰਦੇ ਦਾ ਸੁਭਾਅ, ਬੰਦੇ ਦਾ ਬੋਲ ਚਾਲ, ਬੰਦੇ ਦਾ ਕਿਰਦਾਰ, ਬੰਦੇ ਦੀ ਪਰਿਵਾਰ ਦੀ ਬੈਕਗਰਾਉਂਡ, ਕਿਸ ਪਾਰਟੀ ਨਾਲ ਜੁੜਿਆ ਹੋਇਆ, ਜਿਹੜੀ ਪਾਰਟੀ ਸਰਕਾਰ ਦੇ ਵਿੱਚ ਆ ਕੰਮ ਕਿਵੇਂ ਕਰ ਰਹੀ ਹੈ, MLA ਕਿਵੇਂ ਕੰਮ ਕਰ ਰਿਹਾ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕੜੀ ਬਣ ਜਾਂਦੀਆਂ ਨੇ। ਔਰ ਕੋਈ ਵੀ ਇਨਸਾਨ ਜਿਹੜਾ ਹੈ ਜੀ ਜਦੋਂ ਇਲੈਕਸ਼ਨ ਲੜਦਾ, ਉਹ ਇਲੈਕਸ਼ਨ ਜਿੱਤਣ ਵਾਸਤੇ ਲੜਦਾ। ਔਰ ਪਾਰਟੀ ਵੀ ਚਾਹੁੰਦੀ ਹੈ ਕਿ ਜਿਹੜਾ ਵੀ ਬੰਦਾ ਇਲੈਕਸ਼ਨ ਲੜੇ ਉਹ ਅੱਛੀ ਮਜ਼ਬੂਤੀ ਨਾਲ ਇਲੈਕਸ਼ਨ ਲੜੇ ਔਰ ਉਹ ਚਿਹਰਾ ਵੀ ਹੋਵੇ ਲੋਕਾਂ ਲਈ, ਉਹ ਲੋਕਾਂ ਦੀ ਪਸੰਦ ਵੀ ਬਣੇ ਔਰ ਉਹਦੇ 'ਚ ਗੁੱਸਾ ਨਾ ਹੋਵੇ, ਠਹਿਰਾਓ ਹੋਵੇ ਉਹਦੀ ਜ਼ੁਬਾਨ ਦੇ ਵਿੱਚ।
ਚਿਹਰੇ ਉਹ ਤਾਂ ਨਹੀਂ ਹੋਣਗੇ ਜਿਹੜੇ ਕਾਂਗਰਸ 'ਚ ਰਾਜ ਭਾਗ 'ਚ ਰਹੇ, ਅਕਾਲੀ ਦਲ ਦੇ ਰਾਜ ਭਾਗ 'ਚ ਰਹੇ, ਉਹ ਚਿਹਰੇ ਤਾਂ ਨਹੀਂ ਕਿਤੇ ਉਤਾਰੇ ਜਾਣਗੇ?
ਨਹੀਂ, ਇੱਦਾਂ ਦੀ ਤਾਂ ਖੈਰ ਇੱਦਾਂ ਦੀ ਤਾਂ ਕੋਈ ਗੱਲ ਨਹੀਂ। ਜਿਹੜੇ ਸਾਡੇ ਪਿਛਲੇ ਲੰਮੇ ਸਮੇਂ ਤੋਂ 2.5 2.75 ਸਾਲ ਸਰਕਾਰ 'ਚ ਹੋ ਗਿਆ, ਜਿਹੜੇ ਆਲਰੇਡੀ MC ਸਾਡੇ ਨਾਲ ਕੰਮ ਕਰ ਰਹੇ, ਕੁਛ ਉਹਨਾਂ ਦੇ ਵਿੱਚੋਂ ਨੇ, ਕੁਛ ਨਵੇਂ ਚਿਹਰੇ ਆ ਜਿਹੜੇ ਆ ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ। ਔਰ ਇਹ ਕਿਤੇ ਵੀ ਮੈਂ ਇੱਕ ਬੜੀ ਸਪਸ਼ਟ ਜਿਹੀ ਗੱਲ ਕਹਿਣੀ ਚਾਹੁੰਦਾ ਕਿ ਪੂਰੀ ਦੁਨੀਆ ਦੇ ਵਿੱਚ ਸਿਨੈਰੀਓ ਆ ਕਿ ਜਦੋਂ ਵੀ ਇਲੈਕਸ਼ਨ ਆਉਂਦੀ ਆ 20% ਸੀਟਾਂ ਤਾਂ ਇਸ ਤਰ੍ਹਾਂ ਦੀਆਂ ਸਮੀਕਰਨ ਵਾਲੀਆਂ ਹੁੰਦੀਆਂ ਨੇ ਜਿੱਥੇ ਕੋਈ ਚਿਹਰਾ ਇਸ ਤਰ੍ਹਾਂ ਦਾ ਚਾਹੀਦਾ ਹੁੰਦਾ ਪਾਰਟੀ ਨੂੰ। ਕਈ ਵਾਰੀ ਕੀ ਹੁੰਦਾ ਕਿ ਜਿਹੜਾ ਆਪਣਾ ਕੋਈ ਇਲੈਕਸ਼ਨ ਲੜਨੀ ਚਾਹੁੰਦਾ, ਉਹ ਫਾਈਨੈਂਸ਼ੀਅਲੀ ਵੀਕ ਹੁੰਦਾ, ਜਾਂ ਕਈ ਵਾਰੀ ਕੀ ਹੁੰਦਾ ਕਿ ਕੋਈ ਕਮਿਊਨੀਕੇਸ਼ਨ ਗੈਪ ਹੁੰਦਾ ਜਾਂ ਕੋਈ ਬੋਲ ਚਾਲ ਦੇ ਵਿੱਚ ਫਰਕ ਹੁੰਦਾ। ਉਹ ਕਈ ਚੀਜ਼ਾਂ ਜਿਹੜੀਆਂ ਨੇ ਇਹ ਨੋਟਿਸ ਕਰਦੇ ਨੇ, ਕਿਉਂਕਿ ਜਿਹੜਾ ਵੋਟਰ ਆ, ਜਦੋਂ ਮੈਂ PhD ਕਰ ਰਿਹਾ ਜੀ ਪੋਲੀਟੀਕਲ ਸਾਇੰਸ ਦੇ ਵਿੱਚ, ਮੇਰਾ ਸਬਜੈਕਟ ਹੀ ਇਹ ਆ ਕਿ ਜਿਹੜਾ ਵੋਟ ਪਾਉਣ ਵਾਲਾ, ਜਿਹੜਾ ਸਰਕਾਰ ਚੁਣਦਾ, ਜਿਹੜਾ ਨੁਮਾਇੰਦਾ ਚੁਣਦਾ, ਚਾਹੇ ਉਹ MC ਹੈ, ਚਾਹੇ ਪੰਚਾਇਤ ਮੈਂਬਰ ਆ, ਸਰਪੰਚ ਹੈ, MLA ਹੈ, MP ਹੈ, ਕਿ ਜਿਹੜਾ ਵੋਟ ਪਾ ਪਾ ਕੇ ਨੁਮਾਇੰਦੇ ਨੂੰ ਚੁਣਦਾ, ਉਹੀ ਬਾਅਦ ਸਫਰ ਕਰਦਾ ਜੀ। ਤੇ ਇਹਦੇ ਉੱਪਰ ਹੀ ਮੈਂ PhD ਕਰ ਰਿਹਾ। ਤੇ ਜਿਹੜਾ ਨੁਮਾਇੰਦਾ ਇਲੈਕਸ਼ਨ ਲੜ ਰਿਹਾ ਜੀ, ਉਹ ਲੋਕਾਂ ਦੀ ਪਸੰਦ ਹੋਵੇ, ਉਹਦੇ 'ਚ ਇਹ ਸਾਰੇ ਗੁਣ ਹੋਣੇ ਚਾਹੀਦੇ ਨੇ ਕਿ ਉਹ ਗੱਲ ਸੁਣ ਸਕਦਾ ਹੋਵੇ ਔਰ ਗੱਲ ਦਾ ਹੱਲ ਹੋਵੇ ਉਹਦੇ ਕੋਲੇ, ਗੱਲ ਦਾ ਜਵਾਬ ਦੇ ਸਕੇ। ਸੋ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਅਸੀਂ ਦੇਖ ਰਹੇ ਹਾਂ। ਔਰ ਸਾਡੀ ਆਮ ਆਦਮੀ ਪਾਰਟੀ ਦੇ ਵਿੱਚ ਸਾਡੇ ਜਿਹੜੇ ਵਲੰਟੀਅਰ ਸਾਹਿਬਾਨ ਨੇ, ਜਿਵੇਂ ਹੁਣ ਸਰਪੰਚ 90% ਤੋਂ ਉੱਪਰ ਬਣੇ ਨੇ, ਤੇ ਉਹ ਵੀ ਇਸੇ ਤਰ੍ਹਾਂ ਜਿਹੜੇ ਸਾਡੇ ਪੁਰਾਣੇ ਵਲੰਟੀਅਰ ਸੀਗੇ ਉਹ ਲੜੇ ਨੇ। ਕੁਛ ਜਿਹੜੇ ਨੇ ਦੂਜੀਆਂ ਪਾਰਟੀਆਂ ਦੇ ਵਿੱਚੋਂ ਸ਼ਾਮਲ ਹੋ ਗਏ ਸੀ। ਜਿਹੜਾ ਅੱਜ ਤੋਂ ਸਾਲ ਪਹਿਲਾਂ, 2 ਸਾਲ ਪਹਿਲਾਂ ਜਿਹੜਾ ਆਲਰੇਡੀ ਆਮ ਆਦਮੀ ਪਾਰਟੀ ਸ਼ਾਮਲ ਹੋ ਗਿਆ, ਹੁਣ ਤਾਂ ਆਮ ਆਦਮੀ ਪਾਰਟੀ ਦਾ ਹੀ ਹੈ ਜੀ। ਜੇ ਆਪਾਂ ਉਹਨੂੰ ਕਹੀਏ ਵੀ ਇਹ ਫਲਾਣੀ ਪਾਰਟੀ ਚੋਂ ਆ ਗਿਆ, ਉਸ ਪਾਰਟੀ ਚੋਂ ਆ ਗਿਆ, ਤਾਂ ਉਹ ਲੋਕਾਂ ਨੂੰ ਵੀ ਮੌਕਾ ਬਣਦਾ ਜੀ। ਕਈ ਵਾਰੀ ਕੀ ਹੁੰਦਾ ਕਿ ਕੋਈ ਐਸਾ ਵਾਰਡ ਹੁੰਦਾ ਜਿੱਥੇ ਸਮੀਕਰਨ ਬੜੇ ਟੇਢੇ ਹੁੰਦੇ ਨੇ, ਉੱਥੇ ਦੇਖ ਕੇ ਸੋਚ ਸਮਝ ਕੇ ਫਿਰ ਡਿਸਾਈਡ ਕਰਨਾ ਪੈਂਦਾ। ਕਿਤੇ ਨਾ ਕਿਤੇ ਮੇਰਾ ਕਹਿਣ ਦਾ ਭਾਵ ਹੈ ਕਿ 20% ਇਹ ਚੀਜ਼ਾਂ ਜਿਹੜੀਆਂ ਨੇ ਮੈਟਰ ਕਰਦੀਆਂ ਨੇ। ਔਰ ਉਹ ਚੀਜ਼ ਜਿਹੜੀ ਹੈ ਇਸ ਕਰਕੇ ਵੀ ਜ਼ਰੂਰੀ ਹੈ ਕਿ ਕੋਈ ਵੀ ਪਾਰਟੀ ਜਾਂ ਕੋਈ ਵੀ ਨੁਮਾਇੰਦਾ ਜਿਹੜਾ ਇਲੈਕਸ਼ਨ ਲੜ ਰਿਹਾ, ਉਹ ਇਲੈਕਸ਼ਨ ਹਾਰਨ ਲਈ ਨਹੀਂ, ਇਲੈਕਸ਼ਨ ਜਿੱਤਣ ਲਈ ਲੜ ਰਿਹਾ ਹੁੰਦਾ। ਇਸ ਕਰਕੇ ਸਾਰੇ ਸਮੀਕਰਨ ਦੇਖ ਕੇ ਅੱਗੇ ਫੈਸਲਾ ਹੁੰਦਾ ਜੀ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਬਹੁਤ ਮਿਹਰਬਾਨੀ।
ਨਾਭਾ ਦੇ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਦੇ ਨਾਲ ਗੱਲਬਾਤ ਕੀਤੀ ਆ ਭਾਦਸੋਂ ਚੋਣਾਂ ਤੇ ਇੱਕ ਨਾਭਾ ਦੇ ਵਿੱਚ ਜਿਹੜੀ ਚੋਣ ਹੋਣ ਜਾ ਰਹੀ ਹੈ, ਕਹਿੰਦੇ ਨਿਰਪੱਖ ਚੋਣਾਂ ਹੋਣਗੀਆਂ, ਜਿਨ੍ਹਾਂ ਨੇ ਪਾਰਟੀ ਦੇ ਲਈ ਦਿਨ ਰਾਤ ਸੇਵਾ ਕੀਤੀ ਹੈ ਉਹਨਾਂ ਨੂੰ ਬਿਲਕੁਲ ਮੌਕਾ ਦਿੱਤਾ ਜਾਵੇਗਾ। ਉਸੇ ਦਿਨ ਵੋਟਾਂ ਤੇ ਉਸੇ ਦਿਨ ਸ਼ਾਮ ਨੂੰ ਰਿਜ਼ਲਟ ਸਾਹਮਣੇ ਆ ਜਾਵੇਗਾ। ਨਾਭਾ ਤੋਂ ਹਰਮੀਤ ਸਿੰਘ ਮਾਨ।